ਔਰ ਨਿਡਰ ਕੌਣ ਹੈ? ਪਰਮੇਸ਼ਵਰ। ਉਹਦੇ ਲਈ ਖਸਮ ਲਫ਼ਜ਼ ਵਰਤਿਆ ਹੈ, ਅਰਬੀ ਦਾ ਲਫ਼ਜ਼ ਹੈ, ਮਾਲਕ ਨੂੰ, ਸੁਆਮੀ ਨੂੰ ਆਂਹਦੇ ਨੇ, ਸਿਰ ਦੇ ਸਾਈ ਨੂੰ। ਕਹਿੰਦੇ ਜਿਹੜਾ ਖਸਮ ਨੂੰ ਸਮਾਰਦਾ ਹੈ, ਚਿੰਤਨ ਕਰਦਾ ਹੈ, ਪਰਮਾਤਮਾ ਨੂੰ ਯਾਦ ਰੱਖਦਾ ਹੈ, ਉਹਨੂੰ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਰਹਿੰਦਾ। ਗੁਰ ਮਿਲ ਭਉ ਗੋਵਿੰਦ ਕਾ, ਭੈ ਡਰ ਦੂਰ ਕਰਣਾ। ਪਰਮੇਸ਼ਰ ਦੇ ਸਰਗੁਣ ਸਰੂਪ ਗੁਰੂ ਨਾਨਕ ਸਾਹਿਬ ਦਸੋਂ ਪਾਤਸ਼ਾਹੀਆਂ ਅਕਾਲ।
ਬਾਬਾ ਬੰਤਾ ਜੀ, ਆਪ ਜੀ ਨੂੰ ਜੈ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਤਾ ਜੀ, ਆਪ ਜੀ ਨੇ ਖਸਮ ਸ਼ਬਦ ਦੀ ਵਿਆਖਿਆ ਕਰਨ ਤੋਂ ਕਿਹਾ ਪਹਿਲਾਂ ਕਿ ਇਹ ਅਰਬੀ ਭਾਸ਼ਾ ਦਾ ਲਫ਼ਜ਼ ਆ, ਸ਼ਬਦ ਆ। ਔਰ ਬਾਬਾ ਬੰਤਾ ਜੀ, ਵੀ ਮੈਂ ਆਪ ਜੀ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਕਦੋਂ ਤੁਸੀਂ ਇਹਨਾਂ ਸ਼ਬਦਾਂ ਨੂੰ ਪੜ੍ਹ ਕੇ ਇਹ ਦੱਸੋਗੇ ਕਿ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਮੁਖੀ ਭਾਸ਼ਾ ਦਾ ਸ਼ਬਦ ਆ? ਕਦੋਂ ਨੂੰ? ਬਾਬਾ ਬੰਤਾ ਜੀ, ਤੁਸੀਂ ਖਸਮ ਜਿਹੜਾ ਕਿਸੇ ਤੋਂ ਡਰਦਾ ਨਹੀਂ, ਇਹ ਤੁਸੀਂ ਕਿਹਾ, ਵਧੀਆ ਗੱਲ ਆ। ਵਾਕਿਆ ਜਿਹੜਾ ਖਸਮ ਜਿਹੜਾ ਖਸਮ ਆ ਉਹ ਤਾਂ ਡਰਦਾ ਨਹੀਂ ਨਾ ਕਿਸੇ ਤੋਂ। ਜਿਹੜਾ ਖਸਮ ਵਾਲਾ ਹੋ ਜਾਂਦਾ ਉਹ ਵੀ ਕਦੀ ਕਿਸੇ ਤੋਂ ਡਰਦਾ ਨਹੀਂ, ਉਹ ਨਿਰਭਉ ਤੇ ਨਿਰਵੈਰ ਹੋ ਕੇ ਜ਼ਿੰਦਗੀ ਕੱਟਦਾ। ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ, ਤੁਸੀਂ ਇਹ ਗੱਲ ਦੱਸੀ। ਪਰ ਬਾਬਾ ਬੰਤਾ ਜੀ, ਇੱਕ ਗੱਲ ਦਾ ਦੁੱਖ ਜ਼ਰੂਰ ਲੱਗਦਾ ਆ ਕਿ ਅਸੀਂ ਕਦੀ ਸੰਸਕ੍ਰਿਤ ਦੱਸਦੇ ਆ ਵੀ ਸੰਸਕ੍ਰਿਤ ਦਾ ਲਫ਼ਜ਼ ਆ, ਭਾਸ਼ਾ ਦਾ ਲਫ਼ਜ਼ ਆ, ਕਦੀ ਅਸੀਂ ਦੱਸਦੇ ਆ ਇਹ ਫਾਰਸੀ ਦਾ ਆ, ਕਦੀ ਅਸੀਂ ਦੱਸਦੇ ਹਾਂ ਕਦੀ ਹਿੰਦੀ ਦਾ, ਕਦੀ ਅਸੀਂ ਕੁਛ ਦੱਸਦੇ ਆ, ਕਦੀ ਉਰਦੂ ਦੱਸਦੇ ਆ, ਕੋਈ ਪਤਾ ਨਹੀਂ ਅਸੀਂ ਕੀ ਕੁਛ ਦੱਸਦੇ ਆ, ਕਦੀ ਅੰਗਰੇਜ਼ੀ ਦਾ ਦੱਸਦੇ ਆ, ਕਦੀ ਅਸੀਂ ਕਹਿਣ ਦਾ ਮਤਲਬ ਹੈ ਅਰਬੀ ਭਾਸ਼ਾ ਦਾ ਲਫ਼ਜ਼ ਆ। ਮੈਂ ਕਹਿੰਦਾ ਵੀ ਕਦੋਂ ਨੂੰ ਅਸੀਂ ਇਹ ਆਪਣੇ ਬੱਚਿਆਂ ਨੂੰ ਦੱਸਣਾ ਸ਼ੁਰੂ ਕਰਾਂਗੇ ਕਿ ਇਹ ਗੁਰਮੁਖੀ ਭਾਸ਼ਾ ਦਾ ਸ਼ਬਦ ਆ? ਬਾਬਾ ਬੰਤਾ ਜੀ, ਆਪ ਜੀ ਨੇ ਖਸਮ ਦੀ ਗੱਲ ਕੀਤੀ ਆ, ਤੁਸੀਂ ਵੀ ਖਸਮ ਵਾਲੇ ਹੋ ਤੇ ਮੈਂ ਵੀ ਖਸਮ ਵਾਲਾ ਆ। ਤੁਸੀਂ ਆਪਣੇ ਖਸਮ ਦੇ ਵਿੱਚੋਂ ਕਦੀ ਕਦੀ ਅਰਬੀ ਭਾਸ਼ਾ ਲੱਭਦੇ ਆ, ਕਦੀ ਤੁਸੀਂ ਫਾਰਸੀ ਲੱਭਦੇ, ਕਦੀ ਸੰਸਕ੍ਰਿਤ ਲੱਭਦੇ ਆ, ਕਦੀ ਤੁਸੀਂ ਅੰਗਰੇਜ਼ੀ ਲੱਭਦੇ ਆ, ਪਰ ਮੈਂ ਆਪਣੇ ਖਸਮ ਦੇ ਵਿੱਚੋਂ ਹਮੇਸ਼ਾ ਹੀ ਕੀ ਲੱਭਦਾ? ਗੁਰਮੁਖੀ ਲੱਭਦਾ। ਮੈਂ ਤੁਹਾਨੂੰ ਅੱਜ ਗੁਰਮੁਖੀ ਭਾਸ਼ਾ ਦੇ ਅਰਥ ਦੱਸਦਾ, ਖਸਮ ਦੇ ਅਰਥ ਕੀ ਆ। ਬਾਬਾ ਬੰਤਾ ਜੀ, ਧਿਆਨ ਨਾਲ ਸੁਣਿਓ। ਜਿਹੜਾ ਖਸਮ ਆ ਉਹਨੇ ਸਾਨੂੰ ਹੱਥ ਦਿੱਤੇ ਆ। ਖਸਮ ਕਹਿੰਦਾ ਆ ਵੀ ਮੈਨੂੰ ਵੀ ਯਾਦ ਨਹੀਂ ਕਰਨਾ ਤੂੰ, ਪਹਿਲਾਂ ਤੂੰ ਇਸ ਧਰਤੀ ਤੇ ਜਾ ਕੇ ਕਮਾਉਣਾ ਆ, ਕਿਰਤ ਕਰਨੀ ਆ।
ਪੈਂਤੀ ਅੱਖਰਾਂ ਤੋਂ ਤੈਨੂੰ ਸਮਝਾਉਣਾ ਬਾਬਾ ਬੰਤਾ ਜੀ, ਤੁਹਾਨੂੰ ਪਤਾ ਲੱਗੇ ਪੈਂਤੀ ਅੱਖਰ ਜਿਹੜੇ ਨੇ, ਪਹਿਲੀ ਲਾਈਨ ਦੇ ਵਿੱਚ ਖੱਖਾ ਨਹੀਂ ਆਉਂਦਾ, ਦੂਜੀ ਲਾਈਨ ਦੇ ਵਿੱਚ ਕੱਕੇ ਤੋਂ ਬਾਅਦ ਕਾਇਆ ਨੂੰ ਪਾਲਣ ਵਾਸਤੇ ਖੱਖਾ ਆ ਗਿਆ। ਖੱਖਾ ਖਸਮ ਆ, ਯਾਦ ਰੱਖਿਓ। ਮੈਂ ਤੁਹਾਨੂੰ ਕੋਈ ਬਾਹਰੋਂ ਕੁਛ ਵੀ ਬਾਹਰੋਂ ਨਹੀਂ ਲੈਣਾ, ਵਿੱਚੋਂ ਹੀ ਸਭ ਕੁਝ ਮਿਲਣਾ ਆਪਾਂ ਨੂੰ। ਬਾਬਾ ਬੰਤਾ ਜੀ ਧਿਆਨ ਰੱਖਿਓ। ਬਾਬਾ ਬੰਤਾ ਜੀ, ਤੁਹਾਡੇ ਵਰਗਾ ਵਿਦਵਾਨ ਮੈਂ ਨਹੀਂ ਹੋ ਸਕਦਾ। ਤੁਸੀਂ ਬਹੁਤ ਜ਼ਿਆਦਾ ਸਟੱਡੀ ਕੀਤੀ ਹੋਈ ਹੈ ਬਾਣੀ ਤੇ, ਤੁਸੀਂ ਬਹੁਤ ਜ਼ਿਆਦਾ ਕਿਤਾਬਾਂ ਪੜ੍ਹੀਆਂ ਹੋਈਆਂ, ਤੁਸੀਂ ਪੂਰੇ ਵਰਲਡ ਦੀਆਂ ਮੇਰੇ ਹਿਸਾਬ ਨਾਲ ਕਿਤਾਬਾਂ ਪੜ੍ਹੀਆਂ ਤੁਸੀਂ ਤਾਂ ਤੁਪਿੰਦਰਪਾਲ ਜੀ ਨੇ, ਹੋਰ ਸਾਡੇ ਧੁੰਮਾ ਸਾਹਿਬ ਆ, ਉਹਨਾਂ ਨੇ ਬੜਾ ਕੁਝ ਪੜ੍ਹਿਆ ਹੋਇਆ। ਹੋਰ ਸਾਡੇ ਕਹਿਣ ਦਾ ਮਤਲਬ ਹੈ ਜਿੰਨੇ ਵੀ ਸਾਡੇ ਜਥੇਦਾਰ ਆ, ਇਹਨਾਂ ਨੇ ਸਭ ਕੁਝ ਪੜ੍ਹਿਆ ਹੋਇਆ ਆ, ਪਰ ਮੈਂ ਕੁਝ ਨਹੀਂ ਪੜ੍ਹਿਆ। ਮੈਂ ਤਾਂ ਸਿਰਫ ਆਪਣੇ ਬਾਬਾ ਬੰਤਾ ਜੀ ਇੱਕ ਨੂੰ ਹੀ ਪੜ੍ਹਿਆ, ਕਿਉਂਕਿ ਜਿਹਦੇ ਵਿੱਚ ਸਾਡਾ ਇਤਿਹਾਸ ਲਿਖਿਆ ਹੋਇਆ, ਉਹਦਾ ਨਾਮ ਹੈ ਬਾਣੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਬਾਬਾ ਬੰਤਾ ਜੀ, ਮੈਂ ਕੋਸ਼ਿਸ਼ ਕਰੂੰਗਾ। ਖਸਮ, ਖੱਖਾ ਖਸਮ, ਕੱਕੇ ਤੋਂ ਬਾਅਦ ਕਾਇਆ ਨੂੰ ਪਾਲਣ ਵਾਸਤੇ ਖਾਣੇ ਦੀ ਜ਼ਰੂਰਤ ਆ, ਉਹ ਆਪਣੇ ਦਸਾਂ ਨੌਂ ਦੀ ਕਿਰਤ ਕਰਕੇ ਖਾਣਾ। ਜਿੱਦਣ ਤੁਸੀਂ ਆਪਣੇ ਦਸਾਂ ਨੌਂ ਦੀ ਕਿਰਤ ਕਰਕੇ ਖਾਣਾ ਸ਼ੁਰੂ ਕਰ ਦਿੱਤਾ, ਉਦਣ ਤੁਹਾਡੇ ਦਿਮਾਗ ਦੇ ਵਿੱਚ ਸੱਸਾ ਪਹਿਲਾਂ ਪਹਿਲੇ ਇੱਕ ਤੇ ਆ ਜਾਣਾ, ਤੁਸੀਂ ਦੋ ਤੋਂ ਇੱਕ ਪਹਿਲੀ ਲਾਈਨ 'ਚ ਆ ਜਾਣਾ। ਕਿੰਨਵਾਂ ਅੱਖਰ ਹੈ ਸੱਸਾ? ਊੜਾ ਐੜਾ ਈੜੀ ਸੱਸਾ। ਕਿੰਨਵਾਂ ਅੱਖਰ ਜੀ ਬਾਬਾ ਬਾਬਾ ਬੰਤਾ ਜੀ? ਊੜਾ ਐੜਾ ਈੜੀ ਸੱਸਾ। ਸੱਸਾ ਸੱਤ ਆ। ਔਰ ਚੌਂ ਤੱਤਾਂ ਦੇ ਵਿੱਚ ਸੱਚ ਜਿਹੜਾ ਸਾਡੀ ਸੋਚ ਦੇ ਵਿੱਚ ਇੱਕ ਤੇ ਚੌਂ ਤੱਤਾਂ ਦੇ ਵਿੱਚੋਂ ਇੱਕ ਸੱਚ ਆ ਜਿਹੜਾ ਪ੍ਰਗਟ ਹੋਣਾ ਇੱਥੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਠੀਕ ਹੈ ਬਾਬਾ ਬੰਤਾ ਜੀ, ਪਹਿਲੀ ਲਾਈਨ ਫਿਰ ਆ ਗਿਆ ਇੱਕ, ਦੂਜੀ ਲਾਈਨ ਚੋਂ ਕਹਿਣ ਦਾ ਮਤਲਬ ਆ ਦੂਜੀ ਲਾਈਨ ਚੋਂ ਤੁਸੀਂ ਸੱਚ ਦੇ ਨਾਲ ਜੁੜਨਾ। ਪਰ ਸੱਚ ਦੇ ਨਾਲ ਤੁਸੀਂ ਤਾਂ ਜੁੜ ਸਕਦੇ ਹੋ ਜੇ ਦਸਾਂ ਨੌਂ ਦੀ ਕਿਰਤ ਕੀਤੀ ਹੋਈ ਆ। ਪਹਿਲਾਂ ਫੇਰ ਸੁਣ ਲਓ, ਖੱਖਾ ਖਸਮ। ਜੇ ਤੁਸੀਂ ਕਿਰਤ ਕੀਤੀ ਹੋਈ ਆ ਤਾਂ ਤੁਹਾਨੂੰ ਤੁਹਾਡਾ ਖਸਮ ਮਿਲ ਜਾਣਾ। ਕੀ ਮਿਲ ਜਾਣਾ ਤੁਹਾਨੂੰ? ਤੁਸੀਂ ਕਿੱਥੋਂ? ਇੱਥੋਂ ਇੱਥੇ ਚੱਲ ਜਾਣਾ। ਆ ਦੂਜਾ ਹਿੱਸਾ ਆ ਸਰੀਰ ਦਾ, ਪਹਿਲਾ ਹਿੱਸਾ ਮਾਈਂਡ ਆ, ਦੂਜਾ ਹਿੱਸਾ ਸਾਡਾ ਕੀ ਆ? ਅੱਖਾਂ। ਦੂਜੇ ਚੋਂ ਪਹਿਲੇ ਚੱਲ ਜਾਣਾ ਤੁਸੀਂ, ਜੇ ਤੁਸੀਂ ਕਿਰਤ ਕਰ ਲਈ ਤਾਂ ਤੁਹਾਨੂੰ ਸੱਚ ਨਾਲ ਤੁਸੀਂ ਜੁੜ ਜਾਣਾ। ਜਦੋਂ ਤੁਸੀਂ ਸੱਚ ਨਾਲ ਜੁੜ ਗਏ, ਫਿਰ ਤੁਹਾਨੂੰ ਛੇਵੇਂ ਦਾ ਪਤਾ ਲੱਗਣਾ। ਖੱਖਾ ਸੱਸਾ ਮੰਮਾ, ਮੰਮਾ ਹੈਗੀ ਮਨੁੱਖਤਾ। ਕਿੰਨਵੀਂ ਲਾਈਨ ਚ ਆਉਂਦੀ ਆ ਊੜੇ ਐੜੇ ਦੀ ਲਾਈਨ ਚ? ਕਿੰਨਵੀਂ ਲਾਈਨ ਚ ਆਉਂਦੀ ਬਾਬਾ ਬੰਤਾ ਜੀ? ਪੱਪਾ ਫੱਫਾ ਬੱਬਾ ਭੱਬਾ ਮੰਮਾ। ਕਿੰਨਵਾਂ ਅੱਖਰ ਆ? ਜਿਹੜੇ ਮਨੁੱਖਾਂ ਦੇ ਅੰਦਰ ਚਾਰ ਤੱਤ ਤੋਂ ਸੋਚ ਬਣ ਰਹੀ ਪੂਰੀ ਦੁਨੀਆ ਦੇ ਵਿੱਚ, ਤੁਸੀਂ ਪੰਜਵੇਂ ਤੱਤ ਦੇ ਵਿੱਚ ਚੱਲ ਜਾਣਾ। ਲਾਈਨ ਕਿੰਨਵੀਂ ਆ ਬਾਬਾ ਬੰਤਾ ਜੀ? ਛੇਵੀਂ।
ਨੋਟ ਕਰਿਓ ਬਾਬਾ ਬੰਤਾ ਜੀ, ਨੋਟ ਕਰਿਓ। ਦੂਜੀ ਲਾਈਨ, ਪਹਿਲੀ ਲਾਈਨ, ਦੋ ਤਾਂ ਇੱਕ ਤਿੰਨ, ਤੇ ਪੱਪਾ ਫੱਫਾ ਬੱਬਾ ਭੱਬਾ ਮਮਾ ਛੇ। ਸਮਝ ਆ ਰਹੀ? ਛੇਵੀਂ ਲਾਈਨ ਕਹਿੰਦਾ ਛੇ ਤੇ ਤਿੰਨ ਨੌ। ਹੁਣ ਬਾਬਾ ਜੀ, ਬਾਬਾ ਬੰਤਾ ਜੀ, ਇਹਨੂੰ ਕਹਿੰਦੇ ਆ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਨੌ ਦੁਆਰਿਆਂ ਦੇ ਵਿੱਚ ਖਸਮ ਆ। ਜੇ ਨੌ ਦੁਆਰਿਆਂ ਚੋਂ ਤੁਹਾਨੂੰ ਖਸਮ ਨਾ ਮਿਲਿਆ ਤੇ ਬਾਬਾ ਬੰਤਾ ਜੀ ਫਿਰ ਤੁਸੀਂ ਜ਼ਰੂਰ ਇਸ ਖਸਮ ਲਫ਼ਜ਼ ਨੂੰ ਤੁਸੀਂ ਕਹੋਗੇ ਕਿ ਇਹ ਕਿਹੜਾ ਕਿਹਦਾ ਸ਼ਬਦ ਹੈ ਜੀ? ਕਿਹਦਾ ਦਾ ਜੀ? ਅਰਬੀ ਭਾਸ਼ਾ ਦਾ ਸ਼ਬਦ ਹੈ ਖਸਮ। ਅਰਬੀ ਕਹਿ ਲਓ ਜਾਂ ਸੰਸਕ੍ਰਿਤ ਕਹਿ ਲਓ, ਕੋਈ ਰੌਲਾ ਹੀ ਕੋਈ ਨਹੀਂ। ਅੰਗਰੇਜ਼ੀ ਦਾ ਕਹਿ ਲਓ, ਕੋਈ ਰੌਲਾ ਨਹੀਂ। ਪਰ ਗੁਰਮੁਖੀ ਭਾਸ਼ਾ ਦੇ ਜਿਹੜੇ ਅਰਥ ਆ ਬਾਬਾ ਬੰਤਾ ਜੀ, ਖਸਮ ਦੇ ਅਰਥ ਇਹ ਨੇ। ਜਿਸ ਮਨੁੱਖ ਦੇ ਵਿੱਚ, ਜਿਸ ਮਨੁੱਖ ਨੂੰ ਇਹਨਾਂ ਤਿੰਨਾਂ ਅੱਖਰਾਂ ਦਾ ਪਤਾ ਲੱਗ ਗਿਆ, ਖੱਖਾ ਖਾਣਾ ਦਸਾਂ ਨੌ ਦੀ ਕਿਰਤ ਕਰਕੇ, ਜਦੋਂ ਸੱਚ ਦਾ ਖਾ ਲਿਆ ਤੇ ਤੁਹਾਡੇ ਅੱਖਾਂ ਤੋਂ ਸਿੱਧਾ ਇੱਥੇ ਜਾਣਾ, ਕਿਉਂਕਿ ਤੁਹਾਨੂੰ ਪਤਾ ਲੱਗ ਜਾਣਾ ਹਰ ਇੱਕ ਬੰਦੇ ਦੇ ਅੰਦਰ ਦਰਦ ਆ। ਉਹ ਜਿੱਦਾਂ ਦਰਦ ਦਾ ਪਤਾ ਲੱਗ ਗਿਆ, ਫਿਰ ਤੁਹਾਨੂੰ ਮਨੁੱਖਤਾ ਦਾ ਪਤਾ ਲੱਗ ਜਾਣਾ। ਜਿੱਦਾਂ ਤੁਹਾਨੂੰ ਮਨੁੱਖਤਾ ਦਾ ਪਤਾ ਲੱਗ ਗਿਆ, ਤੁਹਾਨੂੰ ਛੇ ਦਾ ਪਤਾ ਲੱਗ ਜਾਣਾ। ਜਿੱਦਣ ਛੇ ਦਾ ਪਤਾ ਲੱਗ ਗਿਆ ਤੇ ਤੁਸੀਂ ਸੱਤਵੇਂ ਦੇ ਵਿੱਚ ਜਾਣਾ ਹੀ ਜਾਣਾ। ਛੇ ਤੋਂ ਤਿੰਨ ਨੌ, ਨੌ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਕਿੰਨਵਾਂ ਅੱਖਰ ਹੈ ਬਾਬਾ ਬੰਤਾ ਜੀ? ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ। ਕਿੰਨਵਾਂ ਅੱਖਰ ਹੈ ਬਾਬਾ ਬੰਤਾ ਜੀ? ਨੌਵਾਂ ਅੱਖਰ ਹੈ ਘੱਗਾ। ਤਾਂ ਫੇਰ ਉਹਦੇ ਪਿੱਛੇ ਘੱਗਾ ਰਾਰਾ। ਰਾਰਾ ਕਿਹੜੀ ਲਾਈਨ ਚ ਆਉਂਦਾ ਬਾਬਾ ਬੰਤਾ ਜੀ? ਯਈਆ ਰਾਰਾ। ਜਿੱਦਣ ਤੁਸੀਂ ਐਡੇ ਐਡੇ ਢਿੱਡਾਂ ਵਾਲਿਆਂ ਨੇ ਆਤਮਾ ਤੋਂ ਮਨੁੱਖਤਾ ਨੂੰ ਜਾਣ ਲਿਆ, ਉਸ ਦਿਨ ਸਾਰੇ ਝੰਜਟ ਖਤਮ ਹੋ ਜਾਣੇ ਬਾਬਾ ਬੰਤਾ ਜੀ। ਇਹ ਪੈਂਤੀ ਅੱਖਰਾਂ ਦੇ ਵਿੱਚੋਂ ਤੁਹਾਨੂੰ ਗੁਰਮੁਖੀ ਭਾਸ਼ਾ ਦੇ ਗੁਰਮੁਖੀ ਖਸਮ ਲਫ਼ਜ਼ ਦੇ ਅਰਥ ਕੀਤੇ ਨੇ ਮੈਂ। ਤਾਂ ਜੇ ਕਿਤੇ ਇਦਾਂ ਹੋ ਜਵੇ ਤੇ ਅਸੀਂ ਸਾਡੀ ਫਾਰਸੀ ਤੋਂ ਜਾਨ ਛੁੱਟ ਜਵੇ, ਸਾਡੀ ਹਿੰਦੀ ਤੋਂ ਜਾਨ ਛੁੱਟ ਜਵੇ, ਭਾਸ਼ਾ ਕੋਈ ਮਾੜੀ ਨਹੀਂ, ਪਰ ਪਹਿਲਾਂ ਆਪਣੇ ਖਸਮ ਨੂੰ ਤਾਂ ਜਾਣ ਲਓ। ਜਿਹੜਾ ਖਸਮਾਂ ਨੇ ਸਾਡੇ ਉੱਤੋਂ ਆਪਣਾ ਸਭ ਕੁਝ ਵਾਰ ਦਿੱਤਾ, ਉਹਨਾਂ ਖਸਮਾਂ ਤੋਂ ਜਾਣ ਲਓ। ਕਦੀ ਕਬੀਰ ਬਾਰੇ ਸੋਚ ਲਿਆ ਕਰੋ ਕਿ ਭਗਤੀ ਕਹਿ ਕਹਿ ਕੇ ਹੁਣ ਅਵਸਾਰੀ ਜਾਣਾ। ਰਵਿਦਾਸ ਮਹਾਰਾਜ ਨੇ ਗੁਰੂ ਮੰਨ ਲਓ ਹੁਣ ਕਿ ਸਿਰਫ ਇਦਾਂ ਹੀ ਬਸ ਭੁੱਖੇ ਆ। ਜੇ ਕਿਤੇ ਉਹ ਬੰਤਾ ਜੀ ਤੁਹਾਡੇ ਬਚਨ ਨੇ ਕਿ ਜੇ ਕਿਤੇ ਨਾਨਕ ਨਾ ਹੁੰਦਾ ਤੇ ਇਹ ਰੋਲਦੇ ਫਿਰਦੇ ਹੋਣੇ ਸੀ। ਝੂਠ ਬੋਲਦੇ ਹੋ ਤੁਸੀਂ। ਜੇ ਕਿਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਤੇ ਕਿਰਪਾ ਨਾ ਕਰਦੇ ਤਾਂ ਯਾਦ ਰੱਖ ਲਈ ਤੇ ਗੁਰੂ ਨਾਨਕ ਸਾਹਿਬ ਨੇ ਇਸ ਬ੍ਰਾਹਮਣ ਦਾ ਗੁਲਾਮ ਰਹਿਣਾ ਸੀ। ਔਰ ਜਿਹੜਾ ਅੱਜ ਤੁਸੀਂ ਸਾਰਿਆਂ ਨੇ ਰਲ ਕੇ ਸਾਰਿਆਂ ਨੇ ਰਲ ਕੇ ਬਾਬੇ ਨਾਨਕ ਨੂੰ, ਮੇਰੇ ਪਾਤਸ਼ਾਹ ਨੂੰ ਫਿਰ ਤੁਸੀਂ ਹਿੰਦੂ ਧਰਮ ਦੇ ਵਿੱਚ ਲਈ ਜਾਂਦੇ ਹੋ, ਰਲ ਕੇ ਤੁਸੀਂ ਕਰ ਰਹੇ ਹੋ ਸਭ ਕੁਝ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਤੁਹਾਨੂੰ, ਇਹ ਮੈਂ ਅਰਥ ਦੱਸਣੇ ਖਸਮ ਦੇ।
ਤਾਂ ਜਿੱਦਣ ਮੈਂ ਕਿਤੇ ਅਕਾਲ ਪੁਰਖ ਦੇ ਅਰਥ ਕਰਨੇ ਨਾ, ਤਾਂ ਫਿਰ ਚੀਕਾਂ ਨਿਕਲਣੀਆਂ ਨੇ, ਯਾਦ ਰੱਖ ਲਿਓ। ਬੜਾ ਡਾਢਾ ਹੈ ਮੇਰਾ ਗੁਰੂ। ਮੇਰਾ ਨਾਨਕ ਕਹਿੰਦਾ, ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ। ਦੁੱਖਾਂ ਪਾਪਾਂ ਦਾ ਨਾਸ ਕਰਨ ਵਾਸਤੇ ਬਾਣੀ ਆਈ ਆ। ਦੁੱਖਾਂ ਪਾਪਾਂ ਦਾ ਨਾਸ ਕਰਨ ਵਾਸਤੇ ਰੱਬ ਇਸ ਧਰਤੀ ਤੇ ਆਇਆ ਸੀ। ਗਗਨ ਮੈਂ ਥਾਲ ਰੱਬ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਨ ਲਾਲੋ ਪਵਨ ਚਬਰੋ ਕਰੇ ਸਗਲ ਮਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੱਡਣਾ ਤੇਰੀ ਆਰਤੀ, ਤੇਰੀ ਆਰਤੀ ਰੱਬ, ਤੇਰੀ ਆਰਤੀ ਪੂਰੀ ਦੁਨੀਆ 'ਚ ਹੋਊਗੀ ਔਰ ਹੋਣੀ ਆ। ਬਾਬਾ ਬੰਤਾ ਜੀ ਖਸਮ ਦੇ ਅਰਥ ਕੀਤੇ ਨੇ ਤੇ ਕਿਸ ਦਿਨ ਅਕਾਲ ਪੁਰਖ ਦੇ ਕਰਾਂਗੇ। ਧੰਨਵਾਦ ਤੁਹਾਡਾ।